ਤਾਂ ਤੇ ਪੁੱਤ ਤੂੰ ਕਰ ਲਈਆਂ ਨੇ, ਪਰ ਮੈਨੂੰ ਹੁਣ ਚਿੰਤਾ ਲੱਗੀ ਆ ਵੀ ਇਹਦਾ ਸੁਭਾਅ ਨੀ ਗਾ ਚੰਗਾ। ਇਹਨੇ ਮਗਰੋਂ ਵੇਖੀਂ ਮੈਨੂੰ ਕਿੱਦਾਂ ਟੋਣੇ ਲਾਉਣੇ ਨੇ।
ਤੇ ਮਾਤਾ ਤੂੰ ਡਰਨ ਡਈ ਆ? ਡਰਨਾ ਕਿਹੜੀ ਗੱਲੋਂ ਆ?
ਡਰ ਵੀ ਧੀਏ ਸੱਚਾ ਵਾ, ਜਿੱਥੇ ਰਹਿਣਾ ਫਿਰ ਤੈਨੂੰ ਪਤਾ ਹੀ ਆ ਨਾ, ਜਦੋਂ ਹੁਣ ਵੱਸ ਜੂ ਉਹਦੇ ਪਈ ਹੋਈ।
ਤੇ ਕੋਈ ਗੱਲ ਨਹੀਂ, ਮੈਂ ਕਿਹੜਾ ਬੀਕਾਨੇਰ ਚਲ ਜਾਣਾ ਵਾ, ਲਾਗੇ ਹੀ ਆ। ਜੇ ਕੋਈ ਉਰੀ ਪੁਰੀ ਕਰੂ ਤਾਂ ਮੈਨੂੰ ਫੋਨ ਕਰਿਓ, ਮੈਂ ਉਸੇ ਵੇਲੇ ਆਣ ਕੇ ਪੁੱਛੂੰਗੀ ਵੀ ਕੀ ਬਿਮਾਰੀ ਤੈਨੂੰ। ਉਦਣ ਮਾਤਾ ਚੰਗੀ ਸੀ ਜਿੱਦਣ ਹੱਥ ਵਢਾਉਣੇ ਸੀ, ਉਦਣ ਤਾਂ ਮੈਨੂੰ ਵੀ ਨਾ ਪੁੱਛਿਆ। ਗਲਤੀ ਤਾਂ ਮਾਤਾ ਤੇਰੀ ਆ, ਤੂੰ ਨੀ ਮੈਨੂੰ ਪੁੱਛਿਆ।
ਇਹੋ ਤੇ ਗਲਤੀ ਕਰ ਬੈਠੀ ਆਂ।
ਮਾੜੀ ਜਿਹੀ ਸਲਾਹ ਤੇ ਮੇਰੇ ਨਾਲ ਕਰ ਲੈਂਦੀ।
ਮੈਂ ਤੇ ਆਖਿਆ ਸੀ ਸਲਾਹ ਕਰਨੀ ਆ, ਤੇ ਆਂਦੇ ਸੀ ਨਹੀਂ, ਉਹ ਪੈਲੀ ਦਾ ਕੰਮ ਆ ਜਿਹੜੀ ਵਿੱਚ ਆਈ ਆ, ਉਹਦੇ ਕਾਗਜ਼ ਕੂਗਜ਼ ਮਾਤਾ ਪੈਸੇ ਮਿਲਣੇ ਆ ਤੇ ਤੈਨੂੰ ਤਾਂ ਖੜਿਆ।
ਆਹੋ, ਬਹਾਨੇ ਦੇ ਨਾਲ ਤੈਨੂੰ ਲੈ ਗਏ ਤੇ ਕੰਮ ਸਾਰੇ ਕਰਾ ਲਏ।
ਮੈਨੂੰ ਹੁਣ ਇਹ ਥੋੜਾ ਪਤਾ ਸੀ ਇਹਨਾਂ ਪੈਲੀ ਲਿਖਾ ਲੈਣੀ ਆ ਮੇਰੇ ਕੋਲ, ਮੈਨੂੰ ਤੇ ਬਹਾਨੇ ਨਾਲ ਖੜਿਆ।
ਇਹ ਤੇ ਬਗਾਨਾ ਖੂਨ ਸੀ, ਪੁੱਤ ਤੇ ਆਪਣਾ ਸੀ ਨਾ, ਉਹ ਸੋਚ ਲੈਂਦਾ ਵੀ ਆਪਣੀ ਮਾਂ ਨਾਲ ਝੂਠ ਬੋਲਣ ਡਿਆ ਵਾ।
ਅੱਜ ਕੱਲ ਕੌਣ ਸੋਚਦਾ ਧੀਏ, ਅੱਜ ਕੱਲ ਨਹੀਂ ਕੋਈ ਸੋਚਦਾ ਕਿਸੇ ਦਾ, ਪਤਾ ਨਹੀਂ ਜ਼ਮਾਨਾ ਹੀ ਇਹੋ ਜਿਹਾ ਆ ਗਿਆ ਵਾ।
ਹੁਣ ਇੱਕ ਗੱਲ ਪੱਲੇ ਬੰਨ੍ਹ ਲਈਂ, ਜਿਹੜੇ ਪੈਸੇ ਕੋਲ ਹੈਗੇ ਆ ਨਾ, ਉਹ ਨਾ ਕਢਾ ਕਢਾ ਇਹਨਾਂ ਨੂੰ ਦੇ ਦੀਂ, ਉਹ ਆਪਣੇ ਜੋਗੇ ਰੱਖ ਲਈਂ, ਨਹੀਂ ਤਾਂ ਦਵਾਈ ਤੋਂ ਮੁਥਾਜ ਹੋ ਜਾਣਾ ਈ ਓ।
ਓਨੇ ਕੁ ਰੱਖਣੇ ਧੀਏ ਪੈਣੇ ਨੇ ਮੈਨੂੰ, ਜੇ ਉਹ ਵੀ ਮੈਂ ਦੇ ਤੇ ਤੇ ਮੇਰੇ ਪੱਲੇ ਤੇ ਕੱਖ ਵੀ ਨਾ ਰਹਿ ਗਿਆ, ਕੀ ਕਰੂੰਗੀ ਮੈਂ?
ਚੱਲ ਫਿਕਰ ਨਾ ਕਰੀਂ ਮੰਮੀ ਹੁਣ ਤੂੰ, ਠੀਕ ਤਾਂ ਅੱਗੇ ਹੀ ਨੀ ਗੀ, ਫਿਰ ਹੋਰ ਬਿਮਾਰ ਹੋਵੇਂਗੀ। ਬਾਕੀ ਗੱਲ ਮੇਰੇ ਤੇ ਛੱਡ ਦੇ, ਜੇ ਕੋਈ ਗੱਲ ਕਰੂ ਨਾ ਮੈਂ ਆਪੇ ਸਾਂਭ ਲੂੰਗੀ ਇਹਨੂੰ।
ਧੀਏ ਮੈਂ ਨਹੀਂ ਬੁਰੇ ਲੱਗੀਦਾ, ਆਖਣਾ ਕੁੜੀ ਆਉਂਦੀ ਆ ਤੇ ਮੇਰੇ ਨਾਲ ਲੜਦੀ ਆ।
ਤੇ ਜਦੋਂ ਲੜਨ ਵਾਲੇ ਕੰਮ ਕਰਦੀ ਆ ਤੇ ਫਿਰ ਲੜਨਾ ਨਹੀਂਗਾ?
ਮਾਂ ਉਹਨੂੰ ਦੱਸਦੀ ਆ ਗੱਲਾਂ ਤੇ ਫੇਰ ਉਹ ਆਣ ਕੇ ਤੇ ਮੇਰੇ ਨਾਲ ਲੜਦੀ ਆ।
ਕਿੱਦਾਂ ਡਈ ਸੀ ਬੋਲਣ, ਆਹ ਵੀ ਚੀਜ਼ ਨਾ ਖਾਵੀਂ ਤਾਂ ਆਹ ਵੀ ਚੀਜ਼ ਨਾ ਖਾਵੀਂ, ਹੁਣ ਮੂੰਹ ਨੂੰ ਛਿੱਕਾ ਲਾ ਦੇ।
ਕਰਦੀ ਤੇ ਏਦਾਂ ਹੀ ਆ, ਪਰ ਹੁਣ ਮੈਂ ਕੀ ਕਰਾਂ ਫਿਰ, ਹੁਣ ਉਹਦੇ ਵੱਸ ਜੂ ਹੋਈ।
ਰੋਟੀ ਪਾਣੀ ਦਿੰਦੀ ਆ ਟਾਈਮ ਨਾਲ? ਮਾਤਾ ਤੂੰ ਵੀ ਸੱਚੀ ਗੱਲ ਨਹੀਂ ਦੱਸਦੀ ਮੈਨੂੰ।
ਨਹੀਂ, ਦੇ ਦਿੰਦੀ ਆ ਰੋਟੀ ਤੇ, ਜਦੋਂ ਪਕਾਉਂਦੀ ਆ ਰੋਟੀ ਤੇ ਦੇ ਦਿੰਦੀ ਆ।
ਤੇ ਦਵਾਈ ਦਾਰੂ?
ਦਵਾਈ ਦਾਰੂ ਮੁੰਡਾ ਲਿਆ ਦਿੰਦਾ ਵਾ।
ਪਿੰਡੋਂ ਹੀ ਲਿਆਉਂਦਾ ਵਾ ਨਾ, ਕਿਤੇ ਸ਼ਹਿਰ ਤੇ ਨਹੀਂ ਖੜਿਆ?
ਕਿਹੜੇ ਡਾਕਟਰ ਨੇ ਖੜਿਆ ਸੀ ਸ਼ਹਿਰ ਓਦਾਂ ਮੈਨੂੰ ਪਹਿਲੋਂ ਤੇ, ਜਿੱਦਣ ਜ਼ਿਆਦਾ ਹੋਈ ਆ।
ਹਾਂ।
ਤੇ ਹੁਣ ਪਤਾ ਨਹੀਂ ਪਿੰਡੋਂ ਲਿਆਉਂਦਾ ਈ ਕਿ ਸ਼ਹਿਰੋਂ ਲਿਆ ਕੇ ਦਿੰਦਾ ਈ ਧੀਏ, ਮੈਂ ਕਿਹੜੀ ਜਾ ਕੇ ਵੇਖਣ ਡਈ।
ਆ ਜਾਂਦਾ ਵਾ, ਪੱਤੇ ਚੁੱਕ ਲਿਆਉਂਦਾ, ਪਤਾ ਨਹੀਂ ਕਾਹਦੇ ਲੈ ਆਉਂਦਾ ਤੇ ਲੈ ਖਾਈ ਜਾ, ਖਾਈ ਜਾ।
ਆਹੋ, ਦੇ ਦਿੰਦੇ ਆ ਮੈਨੂੰ ਤੇ ਮੈਂ ਖਾ ਲੈਨੀ ਆ। ਹੁਣ ਰੱਬ ਜਾਣੇ। ਪਰ ਚਲੋ ਓਦਾਂ ਮੈਨੂੰ ਉਹਦੇ ਦਵਾਈ ਨਾਲ ਫਰਕ ਪੈ ਗਿਆ ਵਾ।
ਚੱਲ, ਫਰਕ ਪੈਣਾ ਚਾਹੀਦਾ ਵਾ। ਬੰਦਾ ਨਾ ਤੁਰਿਆ ਫਿਰੇ ਇੰਨਾ ਹੀ ਬੜਾ ਵਾ। ਜੇ ਕਿਤੇ ਮਾਤਾ ਮੰਜੇ ਤੇ ਪੈ ਗਈ ਨਾ, ਅੱਜ ਜਿੱਦਾਂ ਦੀ ਬੁੱਢੀ ਆ ਨਾ, ਠੇਡਿਆਂ ਨਾਲ ਰੇੜ੍ਹਨਾ ਤੈਨੂੰ।
ਨਾ ਧੀਏ, ਰੱਬ ਮੰਜੇ ਤੇ ਨਾ ਕਿਤੇ ਪਾਵੇ, ਮੈਂ ਤੇ ਇਹੋ ਹੱਥ ਜੋੜਨੀ ਵੀ ਮਹਾਰਾਜ ਮੈਨੂੰ ਮੰਜੇ ਤੇ ਨਾ ਪਾਈਂ ਤੇ ਕਿਸੇ ਦੇ ਵੱਸ ਨਾ ਪਾਈਂ। ਆਪਣੇ ਮੇਰੇ ਹੱਥ ਪੈਰ ਰੱਬਾ ਚੱਲਦੇ ਰਹਿਣ, ਕਿਸੇ ਦੇ ਵੱਸ ਨਾ ਮਹਾਰਾਜ ਪਾਵੇ। ਪਤਾ ਕਿੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ।
ਉਹ ਤਾਂ ਮੈਂ ਵੇਖ ਹੀ ਲਿਆ ਸੀਗਾ।
ਹਾਂ।
ਜਿੱਦਾਂ ਬਾਹਰ ਪਈ ਹਾਂ। ਆ ਕੰਬਲ ਤੋਂ ਨਹੀਂ ਗੱਲਾਂ ਕਰਨ ਡਈ, ਕੰਬਲ ਮੇਰਾ ਕੱਢ ਕੇ ਦਿੱਤਾ ਵਾ। ਭਲਾ ਬੰਦਾ ਇਹਨੂੰ ਪੁੱਛੇ ਵੀ ਤੇਰੇ ਦਾਜ ਵਿੱਚ ਆਇਆ ਸੀ।
ਆਹੋ, ਤੇਰਾ ਕਿਹੜਾ ਕੱਢ ਕੇ ਤੇਰੀ ਪੇਟੀ ਚੋਂ ਕੱਢ ਦਿੱਤਾ? ਦੱਸ, ਮੇਰੀ ਚੀਜ਼ਾਂ ਵੀ ਨਹੀਂ ਮੈਨੂੰ ਲੈਣ ਦਿੰਦੀ ਐ, ਕੀ ਬੰਦਾ ਕਰੂ?
ਮੰਮੀ, ਟੌਰ ਨਾ ਰਿਹਾ ਕਰ, ਤੈਨੂੰ ਡਰ ਨਹੀਂ ਪਿਆ ਇਹਦਾ? ਸਭ ਕੁਝ ਤੇਰਾ ਹੈਗਾ ਵਾ, ਆਪਣੀ ਚੀਜ਼ ਕੱਢੀ ਤੇ ਵਰਤੀ, ਤੈਨੂੰ ਕੀ ਲੋੜ ਇਹਦੇ ਹੱਥਾਂ ਵੱਲ ਵੇਖਣ ਦੀ?
ਕੋਈ ਨਹੀਂ, ਮੈਨੂੰ ਹੁਣ ਜਰੀ ਕੁ ਫਿਰਨ ਤੁਰਨ ਜੋਗੀ ਹੋ ਜਾਂ, ਜਰੀ ਸਰੀਰ ਚੰਗਾ ਹੋ ਜੇ ਨਾ, ਫੇਰ ਮੈਂ ਇਦਾਂ ਹੀ ਕਰੂੰਗੀ।
ਤੇ ਜਿਹੜੇ ਇਹ ਹੱਥ ਮਾਰਦੀ ਆ ਨਾ ਤੇਰੇ ਪੇਟੀਆਂ ਪਾਟੀਆਂ 'ਚ, ਉਹਨੂੰ ਮਾਰ ਜਿੰਦਾ।
ਆਹੋ, ਇਦਾਂ ਹੀ ਕਰਨਾ ਪੈਣਾ, ਜਿੰਦਾ ਹੀ ਮਾਰਨੀ ਆ। ਇਹ ਤੇ ਜਿਹੜੀ ਮਰਜ਼ੀ ਚੀਜ਼ ਕੱਢ ਲੈਣੀ, ਮੈਂ ਤਾਂ ਕਦੇ ਆਖਿਆ ਹੀ ਨਹੀਂ ਵੀ ਕੀ ਕੱਢਣੀ ਆ, ਕੀ ਰੱਖਣੀ ਆ, ਵੀ ਚਲੋ ਇਹਨਾਂ ਜੋਗਾ ਹੀ ਆ, ਮੈਂ ਕਿੱਥੇ ਕੱਢਣਾ।
ਨਹੀਂ ਨਾ ਆਖਿਆ?
ਹਾਂ।
ਤਾਂ ਹੀ ਤਾਂ ਸਿਰ ਤੇ ਚੜੀ ਆ ਵੀ ਇਹ ਕਿਹੜਾ ਕੂਣ ਡਈ ਆ। ਜਿਹੜੀ ਕਿ ਇਹਨੂੰ ਦਬਲ ਕੇ ਰੱਖੇਂਗੀ ਨਾ, ਫੇਰ ਇਹਨੂੰ ਅਕਲ ਆਉਣੀ ਆ, ਓਦਾਂ ਨਹੀਂ ਆਉਣੀ।
ਮੈਂ ਤੇ ਪੁੱਤ ਲਿਹਾਜ਼ ਹੀ ਕਰ ਛੜਿਆ ਵੀ ਕੀ ਚੰਗੇ ਨਹੀਂ ਲੱਗੀਦਾ ਬੋਲਦਿਆਂ, ਤੇ ਚਲੋ ਇਹਨਾਂ ਦਾ ਹੀ ਸਭ ਕੁਛ ਆ, ਮੈਂ ਕਿਹੜਾ ਹਿੱਕ ਤੇ ਰੱਖ ਕੇ ਖੜਨਾ ਵਾ, ਪਰ ਇਹਨੂੰ ਵੀ ਸਮਝ ਚਾਹੀਦੀ ਆ ਨਾ ਥੋੜੀ ਜਿਹੀ।
ਹੈ ਤੇ ਇਹਨਾਂ ਦਾ ਹੀ ਆ।
ਆਹ।
ਪਰ ਅਕਲ ਤੋਂ ਕੰਮ ਲਵੇ ਨਾ।
ਅਕਲ ਤੋਂ ਕੰਮ ਨਹੀਂ ਲੈਂਦੀ, ਜੋ ਮੂੰਹ ਆਏ ਬੋਲ ਦਿੰਦੀ ਆ, ਜਿੱਦਾਂ ਆਪਣੇ ਦਿਮਾਗ 'ਚ ਆਉਂਦਾ ਉਦਾਂ ਹੀ ਕਰ ਲੈਂਦੀ ਆ, ਕਿਸੇ ਦੀ ਥੋੜੀ ਮੰਨਦੀ ਆ ਉਹ। ਉਹ ਤੇ ਉਹਨੂੰ ਵੀ ਪੈ ਜਾਂਦੀ ਆ, ਮੁੰਡੇ ਨੂੰ ਵੀ, ਘਰ ਵਾਲੇ ਨੂੰ।
ਚੱਲ ਮੰਮੀ, ਤੂੰ ਫਿਕਰ ਨਾ ਕਰ, ਬਿਮਾਰ ਤੇ ਅੱਗੇ ਹੀ ਆ, ਮੁੜ ਕੇ ਹੋਰ ਫਿਕਰ ਕਰੇਂਗੀ ਨਾ, ਥਾਨੋਂ ਬਹਿ ਜਾਏਂਗੀ। ਤੇ ਮੈਂ ਵੇਹਨੀ ਆ ਭਰਾ ਵੀ ਮੇਰਾ ਕਿੱਥੇ ਗਿਆ ਵਾ, ਉਹ ਵੀ ਨਾ ਸਾਰੀ ਉਮਰ ਝਿੱਡੂ ਹੀ ਰਹਿਣਾ ਵਾ।
ਹਾਂ,
ਜਿੱਦਾਂ ਉਹ ਕਹਿੰਦੀ ਆ ਓਦਾਂ ਨੱਚੀ ਜਾਂਦਾ ਵਾ। ਹੁਣ ਉਹਨੂੰ ਪਤਾ ਹੋਣਾ ਵਾ ਵੀ ਭੈਣ ਨੇ ਗੱਲ ਕਰਨੀ ਆ।
ਹਾਂ।
ਤਾਂ ਕਰਕੇ ਲਾਗੇ ਨਹੀਂ ਆਉਣ ਡਿਆ। ਮੈਨੂੰ ਵੇਖ ਲੈਣ ਦੇ ਕਿੱਥੇ ਆ, ਇਹਦੇ ਨਾਲ ਤੇ ਮੈਂ ਗੱਲ ਕਰਕੇ ਹੀ ਜਾਣਾ ਹੁਣ।
ਇੱਥੇ ਕਿਤੇ ਹੋਣਾ ਬਾਹਰ ਨੱਲਾ। ਹੁਣ ਉਹਦੇ ਨਾਲ ਗੱਲ ਕਰੂਗੀ, ਫੇਰ ਸੁਣ ਕੇ ਬੋਲੇਗੀ ਉਹ ਵੀ ਭਰਾ ਨੂੰ ਚੁੱਕਣਾ ਦੇਣ ਡਈ ਆ। ਮੈਂ ਕੀ ਕਰਾਂ, ਇਹ ਅਕਲ ਵਾਲੀ ਹੋਏ ਤੇ ਕੋਈ ਗੱਲ ਹੁੰਦੀ ਨਹੀਂ ਘਰ ਦੇ ਵਿੱਚ। ਇੱਥੇ ਕਿਹੜਾ ਕਿੱਡਾ ਕੁ ਰਣ ਮਹਿਣ ਵਾ, ਕਿੱਡਾ ਕੁ ਵੱਡਾ ਟੱਬਰ ਆ। ਚਲੋ ਕਰ ਲੈਣ ਦੇ ਉਹਨੂੰ ਵੀ ਆਪਣੀ ਮਨ ਮਰਜ਼ੀ।
ਹਾਏ ਹਾਏ, ਵੇਖ ਇਹਦੀ ਹਿੰਮਤ, ਕਿੰਨੀ ਮੇਰੀ ਬੇਇੱਜ਼ਤੀ ਕੀਤੀ ਆ। ਕਿਤੇ ਇੱਕ ਵਾਰੀ ਨੀ ਸੋਚਿਆ ਕਿ ਮੇਰੀ ਭਰਜਾਈ ਆ, ਮੈਂ ਬੋਲਣ ਲੱਗੀ ਕੁਛ ਸੋਚਾਂ, ਹੈਂ? ਬੋਲਣ ਲੱਗਾ ਤਾਂ ਇਹਦੀ ਜ਼ੁਬਾਨ ਨੂੰ ਫਾਂਦੀ ਹੈ ਨਹੀਂ ਕਿਤੇ। ਕਿੱਦਾਂ ਪਟਰ ਪਟਰ ਜ਼ੁਬਾਨ ਚਲਾਈ ਜਾਂਦੀ, ਮੇਰੀ ਮਾਂ ਦਾ ਤੂੰ ਆਹ ਹਾਲ ਕਰਤਾ, ਮੇਰੀ ਮਾਂ ਦਾ ਆਹ ਹਾਲ ਕਰਤਾ। ਸਾਰਾ ਸਿਆਪਾ ਤਾਂ ਮਾਤਾ ਦਾ ਵਾ, ਹੈਂ? ਉਹ ਚੁੱਕਣਾ ਦੇਣ ਡਈ ਅੰਦਰ ਬਹਿ ਕੇ। ਮੈਨੂੰ ਨਹੀਂ ਪਤਾ ਵੀ ਰਾਤ ਸਾਰੀ ਕਿਉਂ ਜਾਗਦੀਆਂ ਰਹੀਆਂ ਵਾ, ਕਿਉਂ ਕੁੜ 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 ਕਰਦੀਆਂ ਰਹੀਆਂ ਸਾਰੀ ਰਾਤ। ਆਹੋ ਹੀ ਮਤੇ ਪਕਾਉਂਦੀਆਂ ਰਹੀਆਂ ਵਾ ਵੀ ਇਹਨੂੰ ਕਿੱਦਾਂ ਸਵੇਰੇ ਗੱਲਾਂ ਕਰਨੀਆਂ ਤੇ ਇਹਦੀ ਬੇਇੱਜ਼ਤੀ ਕਿੱਦਾਂ ਕਰਨੀ ਆ।
ਉਹ ਕੀ ਹੋ ਗਿਆ ਵਾ?
ਕੀ ਹੋ ਗਿਆ ਵਾ? ਬੜੀ ਵੇ ਬਣਾਈ ਸੀ ਨਾ ਹੇਜਲੀ ਭੂਆ, ਸਾਡੀ ਭੂਆ ਬੜੀ ਚੰਗੀ, ਸਾਡੀ ਭੂਆ ਬੜੀ ਚੰਗੀ।
ਕੀ ਕਰਤਾ ਭੂਆ ਨੇ ਹੁਣ?
ਹੁਣ ਆਣ ਕੇ ਤੁਹਾਡੀ ਮਾਂ ਦੇ ਸਿਰ 'ਚ ਸਵਾਹ ਪਾਉਣ ਡਈ ਆ।
ਕਿਹੜੀ ਗੱਲੋਂ?
ਕਿਹੜੀ ਗੱਲੋਂ ਕੀ? ਪਤਾ ਮੇਰੀ ਕਿੰਨੀ ਬੇਇੱਜ਼ਤੀ ਕੀਤੀ ਆ? ਮੈਨੂੰ ਆਂਦੀ ਆ, ਇਹ ਤੂੰ ਤਾਂ ਸਾਡੀ ਮਾਂ ਨੂੰ ਸਾਂਭਦੀ ਨੀ ਗੀ, ਹੈਂ? ਤੂੰ ਸਾਡੀ ਮਾਂ ਦਾ ਹਾਲ ਬੜਾ ਮਾੜਾ ਕਰਦੀ ਆ, ਕਦੀ ਆਂਦੀ ਇਹਦਾ ਗਲਾ ਘੁੱਟ ਦੇ, ਕਦੀ ਇਹਦਾ ਆਹ ਕਰ ਦੇ। ਵੇ ਮੈਂ ਏਡੀ ਮਾੜੀ ਆ?
ਸੱਚੀ ਗੱਲ ਹੀ ਆਂਦੇ ਫਿਰ, ਜੋ ਹੁੰਦਾ ਦੇਖਦਾ ਬੰਦਾ ਉਹੀ ਕਹਿੰਦਾ ਵਾ।
ਵੇ ਤੂੰ ਮੇਰਾ ਪੁੱਤ ਵਾ ਕਿ ਮੇਰਾ ਦੁਸ਼ਮਣ ਵਾ?
ਪੁੱਤ ਵਾਲੀ ਕਿਹੜੀ ਗੱਲ, ਕਿਹੜਾ ਕੰਮ ਦੀ ਕਰਦੇ ਤੇ ਹੁੰਦਾ ਹੀ ਆ ਫਿਰ।
ਕਿਹੜੇ ਕੰਮ ਮੈਂ ਕਰਨ ਡਈ ਆ?
ਕਦੀ ਰੋਟੀ ਨਹੀਂ, ਕਦੀ ਚਾਹ ਨਹੀਂ, ਪਾਣੀ ਦੀ, ਉਹ ਗੱਲਾਂ ਹੋਣੀਆਂ ਫਿਰ, ਹੋਣੀਆਂ ਨਹੀਂ ਕੀ?
ਮੈਂ ਕਿਹਾ ਵੀ ਮੇਰੇ ਤੋਂ ਬੁਰਾ ਕੋਈ ਨਹੀਂ ਓ, ਆਪਣੀ ਜ਼ੁਬਾਨ ਤੇ ਲਗਾਮ ਦੇ ਲਾ, ਤੈਨੂੰ ਮੈਂ ਦੱਸਤਾ ਈ ਓ।
ਉਹੀ ਗੱਲ।
ਕਿੱਦਾਂ ਭੂਆ ਦੇ ਜੱਦੇ ਨਾ ਹੋਣ ਤੇ ਕਿਤੇ
ਭੂਆ ਨੂੰ ਦੇਖਦਾ ਵੀ ਕੀ ਹੋਣ ਡਿਆ ਤੇ ਕੀ ਨਹੀਂ।
ਹੋਣ ਡਿਆ, ਭੂਆ ਨੂੰ ਪਤਾ ਵਾ। ਮੇਰੀ ਗੱਲ ਸੁਣ ਲੈ ਮੁੰਡਿਆ, ਮੈਂ ਕੀਤੀ ਇੱਜ਼ਤ ਉਹਦੀ ਆਈ ਦੀ, ਤੇ ਜੇ ਹੁਣ ਬੇਇੱਜ਼ਤੀ ਕਰਨ ਲੱਗੀ ਤਾਂ ਮੈਂ ਮਿੰਟ 'ਚ ਕਰ ਦੇਣੀ ਓ।
ਨਹੀਂ, ਬੇਇੱਜ਼ਤੀ ਕਿਹੜੀ ਗੱਲੋਂ ਕਰਨੀ ਆ? ਭੂਆ ਨੇ ਕਿਹੜਾ ਫੱਟ ਮਾਰਤਾ, ਸੱਚੀ ਗੱਲ ਕੀਤੀ ਤੁਹਾਡਾ, ਠੀਕ ਆ ਨਾ? ਹੁਣ ਤੁਹਾਨੂੰ ਮਿਰਚਾਂ ਲਾਂਡੀਆਂ ਗੱਡੀਆਂ, ਉਹੀ ਗੱਲ।
ਬੋਲਣ ਦੀ ਅਕਲ ਸਿੱਖ ਲੈ, ਤੈਨੂੰ ਮੈਂ ਦੱਸਿਆ ਈ ਓ।
ਮਾਂ ਵਾਂ ਤੇਰੀ ਮੈਂ, ਬੋਲਣ ਕਿੱਦਾਂ ਡਿਆ ਵਾ ਤੂੰ? ਅੱਜ ਭੂਆ ਚੰਗੀ ਹੋ ਗਈ। ਮੇਰੀ ਗੱਲ ਸੁਣ ਲਓ ਸਾਰਾ ਟੱਬਰ ਕੰਨ ਖੋਲ ਕੇ, ਭੂਆ ਦੇ ਨਾਲ ਹੀ ਚੱਲ ਜਾਓ ਬੈਗ 'ਚ ਕੱਪੜੇ ਪਾ ਕੇ, ਠੀਕ ਆ ਨਾ? ਜਦੋਂ ਲੰਗਰ ਪ੍ਰਸ਼ਾਦੇ ਬਣਾ ਬਣਾ ਖਵਾ ਲੈਣੇ ਪਏ ਨਾ, ਆਪੇ ਹੋਸ਼ ਉਹਨੂੰ ਵੀ ਆ ਜਾਣੀ ਆ। ਗੱਲਾਂ ਕਰਦਾ ਫਿਰਦਾ ਵਾ।
ਉਹ ਮੰਮੀ, ਆਹ ਤੇਰੇ ਗਾੜੀ ਜੋੜੇ ਹੱਥ, ਭੂਆ ਸੁਣੂਗੀ ਤੇ ਕੀ ਕਹੂਗੀ ਵੀ ਇਹ ਕੀ ਗੱਲਾਂ ਕਰਦੇ ਆਪਣੇ ਘਰ।
ਨਾ ਕੀ ਸੁਣੂਗੀ ਭੂਆ? ਜਦੋਂ ਭੂਆ ਦੀ ਜ਼ਬਾਨ ਚੱਲਣ ਡਈ ਸੀ, ਉਦੋਂ ਨੀ ਕਿਸੇ ਨੇ ਸੁਣੀ ਹੈ?
ਭੂਆ ਦੀ ਜ਼ਬਾਨ ਚ ਸੱਚੀ ਚੱਲਣ ਡਈ, ਚੱਲਣ ਡਈ।
ਕਾਹਦੀ ਸੱਚੀ ਚੱਲਣ ਡਈ ਸੀ? ਇੰਨੀ ਮੇਰੀ ਬੇਇੱਜ਼ਤੀ ਕੀਤੀ, ਅਸੀਂ ਫੁਲਵੜੀਆਂ ਨਹੀਂ ਆਪਾਂ ਖਾਂਦੇ ਸੀ, ਆਹ ਨਹੀਂ ਖਾਂਦੇ।
ਉਹ ਜੇ ਮੰਮੀ ਤੂੰ ਚੰਗੀ ਹੋਵੇਂ ਤੇ ਕੋਈ ਕਿਉਂ ਗੱਲਾਂ ਕਰੇ ਕੋਈ ਤੈਨੂੰ?
ਨਹੀਂ ਪੁੱਤ, ਮੈਂ ਬੜੀ ਮਾੜੀ ਆ। ਮੇਰੇ
ਜੇ ਤੂੰ ਪਕੌੜੇ ਕੱਢ ਦਿੰਦੀ ਤੇ ਫੁੱਲਵਣੇ ਕੀ ਕਰਦਾ, ਕੀ ਗੱਲ ਵਾ?
ਆਹੋ, ਅੱਗੇ ਦੀ ਜ਼ਬਾਨ ਘੱਟ ਚੱਲਣ ਡਈ ਨਾ, ਪਕੌੜੇ ਕੱਢ ਕੇ ਹੋਰ ਤੇਜ਼ ਕਰਾਉਣੀ ਸੀ ਮੈਂ।
ਉਹ ਜੇ ਨਹੀਂ ਪਕੌੜੇ ਨਿਕਲਦੇ, ਤੇ ਅੱਡੇ ਤੋਂ ਕੋਈ ਮੰਗਾ ਲੈਣਾ ਸੀਗਾ ਫਿਰ।
ਨਾ ਕੀ ਮੰਗਾ ਲੈਂਦੀ ਅੱਡੇ ਤੋਂ, ਹੈਂ?
ਹੈਂ?
ਜੱਦਾ ਅੱਡੇ ਦਾ ਵਾਧੂ ਨੋਟ ਆਇਆ ਨਾ ਤੁਹਾਡੇ ਕੋਲ ਡਾਉਣ ਵਾਸਤੇ।
ਅੱਡਾ ਸਾਡਾ ਤਾਂ ਸ਼ਹਿਰ ਬਣਿਆ ਵਾ, ਜੋ ਮਰਜ਼ੀ ਮੰਗਾਈਓ ਉੱਥੋਂ।
ਅੱਛਾ, ਤੇਰੀ ਭੂਆ ਤਾਂ ਮੈਂ ਕਹਿੰਦੀ ਜਾਂਦੇ ਨੂੰ ਬੜੇ ਪਕਵਾਨ ਬਣਾਉਂਦੀ ਆ।
ਤੇ ਬਣਾਉਂਦੀ ਪਕਵਾਨ, ਭੁੱਲ ਗਏ ਪਕਵਾਨ ਖਾਧੇ ਕਿਤੇ?
ਬੜੇ ਖਾਧੇ ਆ। ਆਹ ਜੋੜੇ ਹੱਥ ਤੁਹਾਡੇ ਅਗਾੜੀ, ਠੀਕ ਆ ਨਾ?
ਹਾਂ, ਹੱਥ ਜੋੜੇ ਆ।
ਤੁਹਾਡੇ ਟੱਬਰ ਦਾ ਕੋਈ ਵਾਰੇ ਨਹੀਂ ਆ ਸਕਦਾ।
ਉਹੀ ਗੱਲ।
ਮਾਂ ਦੀ ਬੇਇੱਜ਼ਤੀ ਹੋਈ ਜਾਵੇ ਫਿਰ ਜੇ।
ਆਪਣੀਆਂ ਨਾ ਆਪਣੀਆਂ ਆਦਤਾਂ ਨਾਲੋਂ ਸਭ ਕੁਝ ਚੰਗਾ ਹੋ ਜਾਂਦਾ ਉਸੇ ਵੇਲੇ।
ਮੈਂ ਨਹੀਂ ਸੁਧਾਰਨੀਆਂ, ਮੈਂ ਏਦਾਂ ਦੀ ਰਹਿਣਾ ਵਾ।
ਓਏ ਆ ਮੰਮੀ, ਆ ਵੇਖ, ਤੇਰਾ ਨਹੀਂ ਜਿੱਤ ਸਕਦਾ ਕੋਈ।
ਵੇਖ ਇਹਨਾਂ ਦਾ ਹਾਲ, ਪਿਓ ਪੁੱਤ ਸਭ ਇੱਕੋ ਹੋਏ ਆ, ਹੈਂ? ਮੇਰੀ ਤੇ ਇਹ ਘਰ ਵਿੱਚ ਚੱਲਣ ਨਹੀਂ ਦੇਣ ਡੇ। ਕੋਈ ਗੱਲ ਨਹੀਂ, ਮੈਂ ਵੀ ਜੀਵਨ ਆ, ਚੱਲੂਗੀ ਤੇ ਮੇਰੀ। ਵੇਹਨੀ ਆ ਨਾ ਮੈਂ ਕੀ ਕਰ ਲੈਂਦੀ ਐ। ਹੁਣ ਮੈਂ ਰੋਟੀ ਦੀ ਸੁਲਾ ਨਹੀਂ ਮਾਰਨੀ, ਜਾਊਗੀ ਭੁੱਖੀ ਹੁਣ। ਬੈਠੀ ਡੇਰੇ ਲਾ ਕੇ ਅਜੇ ਤੱਕ, ਇੰਨਾ ਨਹੀਂ ਪਤਾ ਕਿ ਉੱਥੇ ਖਸਮ ਕੱਲਾ ਵਾ, ਲੰਗਰ ਕਿੱਥੋਂ ਖਾਣਾ ਉਹਨੇ, ਜਾ ਕੇ ਰੋਟੀ ਪਾਣੀ ਬਣਾ ਕੇ ਦਵਾਂ। ਹੋਰ ਗੱਲਾਂ ਕਰਦੀ ਫਿਰਦੀ ਆ, ਆਪਣੇ ਘਰ 'ਚ ਭਾਵੇਂ ਕਪੱਤ ਪੈ ਜੇ ਜਾਂਦੀ ਦੇ, ਤੇ ਦੂਜਿਆਂ ਦੇ ਘਰ ਦੇ ਫੈਸਲੇ ਕਰਨ ਡਈ ਆ।
ਲੈ ਭੈਣ, ਕੋਈ ਚਾਹ ਪਾਣੀ ਪੀਤਾ? ਤਿਆਰੀ ਕਰ ਲਈ ਸਵਖਤੇ ਹੀ?
ਆਹੋ, ਚਾਹ ਪਾਣੀ ਤੇ ਪਿਆਲਤਾ ਵਾ। ਘਰਦੀ ਤੇਰੀ ਨੇ ਬੜੇ ਚਾਹ ਪਾਣੀ ਪਿਆਲਣ ਡਈ ਮੈਨੂੰ ਕੱਲ ਦੇ ਹੀ ਉਹ।
ਕਿਉਂ, ਕੀ ਗੱਲ ਹੋਈ ਆ?
ਐਡੀ ਜ਼ਬਾਨ ਵਾ ਉਹਦੀ। ਹੁਣ ਮਾਤਾ ਨੂੰ ਕੋਈ ਚੀਜ਼ ਖਾਣ ਨੂੰ ਜੀ ਵੀ ਕਰਦਾ ਵਾ, ਉਹਨੂੰ ਇੰਨੀਆਂ ਗੱਲਾਂ ਇਹਨੇ ਕੀਤੀਆਂ ਨਾ ਤੇ ਕਹਿਣ ਦੀ ਗੱਲ ਨਹੀਂ ਕੋਈ ਵੀ। ਉਹਨੂੰ ਸਮਝਾਇਆ ਕਰ ਵੀ ਸਿਆਣੀ ਹੋਈ ਆ। ਅੱਜ ਮੁੰਡੇ ਵਿਆਹੇ, ਨੌਵਾਂ ਘਰ ਆ ਜਾਂਦੀਆਂ।
ਬੜੀ ਮਾੜੀ ਗੱਲ ਆ। ਮੈਂ ਤੇ ਨਾ ਇਹਨੂੰ ਕੱਲ ਸ਼ਾਮੀਂ ਇੱਥੇ ਕਿਹਾ ਸੀ, ਮੈਂ ਕਿਹਾ ਮੇਰੀ ਸੁਣ ਲੈ ਗੱਲ, ਵੀ ਕੁੜੀ ਨੇ ਆਉਣਾ, ਉਹਨੇ ਆਪਣੀ ਮਾਂ ਦਾ ਪਤਾ ਲੈ ਕੇ ਤੇ ਚੱਲ ਜਾਣਾ। ਮੈਂ ਕਿਹਾ ਬਹੁਤੀ ਗੱਲਬਾਤ ਨਾ ਕੋਈ ਕਰੀਂ। ਮੈਨੂੰ ਕੀ ਪਤਾ ਵੀ ਆਹ ਮੁੜ ਕੇ ਕੰਜਰ ਕੜੀ ਪਾ ਕੇ ਬਹਿਣਾ ਇਹਨੇ, ਹੈਂ?
ਜਦੋਂ ਇੱਥੇ ਬਾਹਰ ਸੁੱਟੀ ਸੀ, ਜਿਹੜੀ ਲੋਈ ਦਿੱਤੀ ਸੀ, ਪਿੰਡ ਚੋਂ ਕੋਈ ਆ ਜਾਂਦਾ ਤਾਂ ਕੀ ਆਂਦਾ? ਤੇਰਾ ਨੱਕ ਨਾ ਵੱਢਿਆ ਜਾਂਦਾ ਵੀ ਮਾਂ ਦਾ ਕੱਪੜਾ ਵੇਖ ਦਿੱਤਾ। ਉਹਦੀਆਂ ਤੇ ਪੇਟੀਆਂ ਦੋ ਭਰੀਆਂ ਪਈਆਂ ਅੰਦਰ, ਉਹਦੇ ਜੋਗਾ ਕੋਈ ਕੰਬਲ ਵੀ ਹੈ ਨਹੀਂਗਾ।
ਉਹ ਚੱਲ ਮੈਨੂੰ ਆਪ ਹੀ ਬੀਬੀ ਕਹਿੰਦੀ ਸੀ ਵੀ ਚੱਲ ਮੈਨੂੰ ਹੌਲਾ ਜਿਹਾ ਕੋਈ ਲੀੜਾ ਲਿਆ ਦੇ, ਨਹੀਂ ਤੇ ਅੰਦਰ ਕੰਬਲ ਤੇ ਕਿੱਡੇ ਕਿੱਡੇ ਮਹਿੰਗੇ ਪਏ ਆ।
ਉਹ ਮੈਨੂੰ ਪਤਾ ਵਾ, ਜਿੱਦਾਂ ਉਹ ਕਹਿੰਦੀ ਆ ਨਾ, ਓਦਾਂ ਤੂੰ ਕਰੀ ਜਾਂਦਾ ਵਾ। ਆਪਣੇ ਦਿਮਾਗ ਤੇ ਵੀ ਕੰਮ ਲਿਆ ਕਰ।
ਉਹ ਭੈਣ, ਤੂੰ ਵੀ ਉਹੀ ਗੱਲ ਮੇਰੇ ਦੁਆਲੇ ਹੋ ਗਈ ਆ। ਉਧਰੋਂ ਇਹ ਨਹੀਂ ਖਲੋਣ ਦਿੰਦੀ ਤੇ ਮੈਂ ਦੱਸ ਕਿਹੜੇ ਖੂਹ 'ਚ ਪਵਾਂ?
ਤੇ ਮੈਂ ਤਾਂ ਤੈਨੂੰ ਹੀ ਕਹਿਣਾ ਵਾ, ਉਹ ਤਾਂ ਬਗਾਨੀ ਆ, ਉਹਨੂੰ ਮੈਂ ਕੀ ਕਵਾਂ? ਉਹ ਇੱਕ ਦੀਆਂ ਚਾਰ ਸੁਣਾਉਂਦੀ ਉਹ ਗਾੜੀਓਂ।
ਮੇਰੀ ਗੱਲ ਸੁਣ ਲਾ, ਤੂੰ ਮੇਰੇ ਦੁਆਲੇ ਹੋਈ ਜਾਨੀ ਆ ਭੈਣ, ਬੀਬੀ ਨੂੰ ਪੁੱਛ ਕੇ ਵੇਖਣਾ ਸੀ ਵੀ ਕਿਸ ਤਰ੍ਹਾਂ ਦੀ ਦੇਖਭਾਲ ਕਰਨਾ ਹੈ। ਕਦੀ ਦਵਾਈ ਨਹੀਂ ਮੁੱਕਣ ਦਿੱਤੀ, ਰੋਟੀ ਨਾਲ ਰੋਟੀ, ਸਾਰੇ ਕੰਮ ਆ। ਮੈਂ ਤਾਂ ਉਹਦੇ ਸਿਰ ਤੇ ਰਹਿੰਦਾ ਨਹੀਂ ਜੀਵਨ ਦੇ ਤੇ।
ਤੇ ਦਵਾਈ ਤੂੰ ਹੀ ਲਿਆ ਕੇ ਦੇਣੀ ਆ, ਹੋਰ ਕਿਹਨੇ ਲਿਆ ਕੇ ਦੇਣੀ ਆ? ਤੇ ਜੇ ਉਹਦੇ ਵੱਸ ਹੋਵੇ ਨਾ, ਉਹ ਤੇ ਗਲ ਘੁੱਟ ਕੇ ਮਾਰ ਦੇ ਉਹਨੂੰ।
ਓਏ ਉਹ ਤੇ ਗੱਲ ਵਾ, ਮੈਂ ਕਹਿਣ ਡਿਆ ਉਹ ਕੀ ਪਤਾ ਸਾਲ ਵਾ ਕਿ 2 ਸਾਲ ਵਾ ਕਿ 3 ਸਾਲ ਵਾ। ਉਹ ਮੈਂ ਕਿਹਾ ਏਡਾ ਵੱਡਾ ਕੰਮ ਕੋਈ ਨਹੀਂਗਾ, ਤੇ ਜੇ ਸੇਵਾ ਕਰ ਲਏਗੀ ਤੇ ਗਾੜੀ ਤੈਨੂੰ ਵੀ ਕਿਤੇ ਥਾਂ ਚੰਗੀ ਢੋਈ ਮਿਲ ਜੂਗੀ, ਠੀਕ ਨੀ?
ਕੋਈ ਗੱਲ ਨਹੀਂ।
ਅਖੀਰੀ ਅਸਕਰ ਕਿਤੇ ਨਾ ਕਿਤੇ ਬੁੱਢੇ ਹੋਣਾ ਹੀ ਆ।
ਇਹਦੇ ਮੁੰਡੇ ਵੇਖਣ ਡਏ ਆ ਨਾ ਜੋ ਉਹਦੇ ਨਾਲ ਕਰਨ ਡਈ ਆ, ਭਲਕੇ ਇਹਦੇ ਹੀ ਕੀਤੀਆਂ ਇਹਦੇ ਗਾੜੀ ਆਉਣੀਆਂ, ਵੇਖੀ ਨਾ ਇਹਦੇ ਨਾਲ ਇਹ ਕੰਮ ਹੋਣਗੇ।
ਮੈਂ ਕਹਿੰਦਾ ਸਗੋਂ ਆਉਣ, ਡਬਲ ਹੋ ਕੇ ਤੇ ਗਾੜੀ ਆਉਣ, ਇਹਨੂੰ ਪਤਾ ਲੱਗੂਗਾ, ਠੀਕ ਨੀ? ਜੇ ਕੱਲ ਨੂੰ ਕਿਤੇ ਇਹਨੇ ਮੁੜ ਕੇ ਮੈਨੂੰ ਕਿਹਾ ਨਾ, ਮੈਨੂੰ ਹੁਣ ਐਉਂ ਕਰਦੇ ਨੇ, ਤੇ ਮੈਂ ਕਹਣਾ ਇਹ ਉਹੋ ਹੀ ਹਾਲ ਆ ਜਿਹੜਾ ਪਹਿਲਾਂ ਤੂੰ ਕਰਦੀ ਰਹੀ ਆਂ।
ਮਾਤਾ ਤਾਂ ਸਹਿਮੀ ਆ, ਉਹ ਮੈਨੂੰ ਕਹਿਣ ਡਈ ਵੀ ਤੂੰ ਜੇ ਚਲ ਗਈ ਨਾ ਇਹਨੇ ਫੇਰ ਮੇਰੇ ਦੁਆਲੇ ਹੋਣਾ। ਤੇ ਵੀਰ ਮੇਰੀ ਇੱਕ ਗੱਲ ਸੁਣ ਲਾ, ਜੇ ਕਿਤੇ ਹੁਣ ਇਹਨੇ ਉਰੀ ਪੁਰੀ ਕੀਤੀ ਨਾ ਮਾਤਾ ਨਾਲ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਓ।
ਉਹ ਚੱਲ ਤੂੰ ਮੇਰੀ ਗੱਲ ਸੁਣ, ਤੂੰ ਘੜੀ ਦੀ ਘੜੀ ਨਹੀਂ ਕੱਲ ਹੀ ਖਪਣ ਡਈ ਆ, ਇਹਦੇ ਬਿਮਾਰ ਹੋਏਗੀ ਤੂੰ ਵੀ, ਅੱਗੇ ਮਾਂ ਤੇਰੀ ਠੀਕ ਜਾ ਕੇ ਤੂੰ ਵੀ ਆਪਣੇ ਘਰ ਪਏਗੀ।
ਖਪਣਾ ਮੈਂ ਕੀ ਆ, ਮੈਂ ਮਾਤਾ ਦੇ ਮੂੰਹ ਵੱਲ ਵੇਖ ਕੇ ਕਰਨ ਡਈ ਆ।
ਖੁਸ਼ੀ ਕਿੱਥੇ ਹੀ ਆਪਣੇ ਘਰ ਜਾ। ਕੀ ਬੰਦਾ ਕਰੇ ਧਰਨਾ, ਮੈਂ ਆਂਦਾ ਸੀ ਵੀ ਚੱਲ ਤੇਰੇ ਘਰ ਘੜੀ ਲਾਗੇ ਬਹੂੰਗਾ, ਕੋਈ ਗੱਲਾਂ ਬਾਤਾਂ ਕਰਾਂਗੇ ਆਪਣੀਆਂ, ਦੁੱਖ ਦੁੱਖ ਦੀ ਕੋਈ ਸੁੱਖ ਦੀ ਕਰਾਂਗੇ। ਆਹ ਜਿਹੜਾ ਜੀ ਉੱਥੇ ਉਹ ਸਾਰੇ ਅੱਗ 'ਚ ਲਪੇਟੇ ਆ ਤੇ।
ਅੱਗ 'ਚ ਕੀ ਲਵੇਟਣਾ ਵਾ? ਇਹਨੂੰ ਸਮਝਾ ਵੀ ਹੁਣ ਉਹਦੀ ਸੇਵਾ ਕਰਿਆ ਕਰ। ਜੇ ਪਿੰਡ 'ਚ ਬੀਬੀ ਭੈਣ ਕੋਈ ਆਊ ਨਾ ਤੇ ਇੱਕ ਵੀ ਉਹਨੇ ਗੱਲ ਸੁਣ ਲਈ ਤੇ ਨੱਕ ਇਹਨੇ ਕਿੱਥੇ ਦੇਣਾ, ਨੱਕ ਵੱਢਿਆ ਜਾਣਾ ਇਹਦਾ।
ਓਏ ਉਹ ਤੇ ਗੱਲ ਵਾ, ਮੈਂ ਤੇ ਬਥੇਰਾ ਕਹਿੰਦਾ, ਹੁਣ ਤੇ ਜਿਹੜਾ ਬਾਹਰ ਮੈਨੂੰ ਪੁੱਛਦਾ ਵਾ ਨਾ ਵੀ ਕੀ ਹਾਲ ਆ ਬੀਜੀ ਦਾ, ਮੈਂ ਤੇ ਕਹਿੰਦਾ ਬਸ ਤੁਰੇ ਫਿਰਦੇ ਬੜੇ ਸੋਹਣੇ ਠੀਕ ਠਾਕ। ਚਲੋ ਹੁਣ ਕਿਸ ਨੂੰ ਕੀ ਦੱਸੀਏ ਵੀ ਸਾਡੇ ਘਰ ਆਹ ਕੰਮ ਆ।
ਹੁਣ ਉਹਨੂੰ ਪੁੱਛਣਾ ਨਹੀਂ ਤੇ ਜਦੋਂ ਏਦਾਂ ਹੋ ਗਈ ਮੁੜ ਕੇ ਸੰਗ ਕੱਢਣਾ ਵੀ ਜਿੰਨਾ ਮੈਨੂੰ ਦੁੱਖ ਓਨਾ ਕਿਸੇ ਨੂੰ ਦੁੱਖ ਹੈ ਹੀ ਨਹੀਂਗਾ।
ਓਏ ਉਹੀ ਗੱਲ ਆ ਭੈਣ, ਅਸੀਂ ਕਿਹੜਾ ਦੁਨੀਆ ਤੇ ਕੱਖ ਵੇਖਣੇ, ਇਹੋ ਕੋਈ ਵੇਖੀਦਾ ਵਾ ਕਿ ਪਹਿਲਾਂ ਕਦੇ ਸਾਰੀ ਉਮਰ ਕੇ ਚਾਹ ਦੀ ਕਿਤੇ ਪਾਣੀ ਦਾ ਘੁੱਟ ਨਹੀਂ ਦੇਣਾ ਤੇ ਮੁੜ ਕੇ ਇੱਥੋਂ ਲੈ ਲਿਆ ਸੁੱਤੇ ਮਾਰਦੀਆਂ। ਉਹ ਤੇਰੀ ਭਰਜਾਈ ਵਰਗੇ ਹੀ ਹੁੰਦੀਆਂ ਵਾ ਕਿ ਸਾਰੇ ਪਿੰਡ 'ਚ ਮੁੜ ਕੇ ਰੌਲਾ ਪਾ ਪਾ ਦੱਸਦੇ ਵੀ ਸਾਡੀ ਤੇ ਬੀਬੀ ਦੇ ਨਾਲ ਹੀ ਸਭ ਕੁਝ ਸੀ।
ਤੇ ਇਹਨੇ ਵੀ ਲੱਛਣ ਇਹੋ ਹੀ ਕਰਨੇ ਆ। ਆਹ ਦਿਨ ਨੀ ਨਾ ਚੇਤੇ ਜੋ ਹੁਣ ਕਰਨ ਡਈ ਆ। ਤੇ ਤੂੰ ਧਿਆਨ ਰੱਖਿਆ ਕਰ, ਦਵਾਈ ਦਾਰੂ ਟਾਈਮ ਨਾਲ ਨੂੰ ਦਿਆ ਕਰ, ਰੋਟੀ ਪਾਣੀ।
ਉਹ ਭੈਣ ਮੈਂ ਤੇ ਤੇਰੇ ਹੁੰਦਿਆਂ ਉਹ ਮਹਿਕਮੇ ਤੋਂ ਛੁੱਟੀਆਂ ਲਈਆਂ ਹੀ, ਛੁੱਟੀਆਂ ਰਹਿ ਗਈਆਂ ਸਾਰੀਆਂ ਪੰਜ ਸੱਤ ਮੇਰੀਆਂ ਹੋਰ, 20 22 ਦਿਨ ਸਾਰੀ ਛੁੱਟੀ ਮਿਲੀ। ਤੇ ਇਹ ਆ ਵੀ ਚੱਲ ਬੀਬੀ ਮਾੜਾ ਮੋਟਾ ਕਿਤੇ ਫਿਰ ਮਾੜਾ ਮੋਟਾ ਨਾ ਹੱਥ ਪੈਰ ਹਿਲਾਉਣ ਲੱਗ ਪਈ ਆ, ਤੁਹਾਡੇ ਹੁੰਦੇ ਵੇਖਿਆ ਹੁਣ ਮਾੜੇ ਲੱਤਾਂ ਉੱਤੇ ਭਾਰ ਪਾਉਣ ਲੱਗ ਪਏ ਆ।
ਚੱਲ ਇੱਕ ਵਾਰ ਡਾਕਟਰ ਕੋਲ ਖੜ ਕੇ ਨਾ ਫੇਰ ਵਿਖਾਲ ਕੇ ਆ ਵੀ ਕੀ ਆਂਦਾ ਵਾ।
ਓਏ ਆਹੋ, ਉਹ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਇੰਨਾ ਚੰਗਾ ਪਰ ਸਰੀਰ ਥੋੜਾ ਨਰੋਆ, ਗਰੋਥ ਬੜੀ ਕਰ ਗਈ, ਦਵਾਈ ਵਧੀਆ ਕਰ ਗਈ।
ਤੇ ਇਹਨੇ ਕਿੱਥੇ ਜਾਣ ਦੇਣਾ ਵਾ, ਆਪਣੇ ਹੁੰਦਿਆਂ ਹੁੰਦਿਆਂ ਲਿਆ ਦੇ ਦਵਾਈ ਫਿਰ ਉਹਨੂੰ।
ਓਏ ਉਹੀ ਗੱਲ, ਮੈਂ ਵੀ ਨਾਲ ਉਹ ਵੱਡੇ ਮੁੰਡੇ ਨੂੰ ਲੈ ਜਾਊਂਗਾ ਤੇ ਨਾਲ ਬੀਬੀ ਨੂੰ ਭਾਲੂੰ ਕਿਸੇ ਵੇਲੇ ਕਾਰ 'ਚ ਤੇ ਮੈਂ ਵਿਖਾ ਲਿਆਉਣਾ ਜਾ ਕੇ, ਇੱਕ ਵਾਰੀ ਸਾਰੇ ਟੈਸਟ ਕਰਵਾ ਲਿਆਉਂਗਾ, ਜੇ ਕੋਈ ਕਮੀ ਪੇਸ਼ੀ ਹੋਊਗੀ ਤੇ ਉਹਦੀ ਫੇਰ ਦਵਾਈ ਚਾਲੂ ਕਰ ਲਾਂਗੇ, ਹੋਰ ਕੀ ਕਰ ਸਕਦਾ ਮੈਂ।
ਮੁੰਡਿਆਂ ਨੂੰ ਸਮਝਾ ਜੀ ਵੀ ਬੀਬੀ ਨੂੰ ਪੁੱਛਿਆ ਗਿੱਛਿਆ ਕਰੋ, ਸਭ ਕੁਝ ਤੁਹਾਨੂੰ ਹੀ ਦਿੱਤਾ ਵਾ ਉਹਨੇ।
ਉਹ ਜਿਸ ਤਰ੍ਹਾਂ ਮਰਜ਼ੀ ਆ ਨਾ ਭੈਣ, ਮੇਰੀ ਸੁਣ ਲੈ ਗੱਲ, ਮੈਂ ਨਾ ਇੱਥੇ ਹੋਵਾਂ ਤੇ ਉਹ ਆਪਣੀ ਮਾਂ ਦੇ ਸਿਰ ਤੇ ਵੀ ਨਹੀਂ ਰਹਿੰਦੇ, ਠੀਕ ਨੀ? ਉਹ ਕਦੀ ਚਾਹ, ਕਦੀ ਪਾਣੀ, ਕਦੀ ਕੋਹ, ਕਦੀ ਕੋਹ, ਕਦੀ ਕੋਹ, ਕਦੀ ਪੈਰ ਧੋ, ਕਦੀ ਹੱਥ ਗਰਮ ਪਾਣੀ ਨਾਲ ਕਦੀ ਹੱਥ ਧਵਾ ਦੇ, ਕਦੀ ਮੂੰਹ ਦੇ ਹੱਥ ਕੱਪੜਾ ਲੀੜਾ ਫੇਰਦੇ, ਸਾਰੇ ਵਧੀਆ ਕਰਕੇ ਰੱਖਦੇ ਆ।
ਇਹ ਬਲਾ ਹੋਵੇ ਨਾ, ਇਹਦੇ ਸਿਰ ਤੇ ਹੋਵੇ, ਉਹਨੂੰ ਭੁੱਖੀ ਮਾਰ ਦੇ, ਰੋਟੀ ਵੀ ਨਾ ਦਵੇ। ਮੈਂ ਤੇ ਇੱਕ ਰਾਤ ਆਣ ਕੇ ਵੇਖ ਲਈਆਂ ਇਹਦੀਆਂ ਕਰਤੂਤਾਂ ਵੀ ਕਰਦੀ ਕੀ ਫਿਰਦੀ ਆ ਇਹ।
ਤੇ ਭੈਣ ਮੇਰੀ ਸੁਣਨਾ ਗੱਲ, ਤੇ ਮੈਂ ਉੱਥੋਂ ਜਿਹੜੀਆਂ ਛੁੱਟੀਆਂ ਸੁੱਖ ਨੂੰ ਲਈਆਂ ਸੀ, ਇਸੇ ਕਰ ਮਾਰਿਆ ਸੀ। ਮੈਂ ਵੀ ਇਕੱਲੇ ਬੰਦੇ ਨੇ, ਮੈਂ ਮੁੜ ਕੇ ਕੀ ਪਤਾ ਮਗਰੋਂ ਪੁੱਛਣਾ ਕਿਸੇ ਨੇ ਕਿ ਨਹੀਂ ਪੁੱਛਣਾ।
ਪੁੱਛਣਾ ਇਹਨੇ ਕਿੱਥੇ ਆ, ਸਵਾਹ ਪੁੱਛਣਾ
ਜੇ ਮੈਨੂੰ ਇਹ ਵੀ ਮਾੜਾ ਜਿਹਾ ਝਟਕਾ ਹੋਰ ਲਾ ਜਾਂਦਾ, ਹੋਰ ਦਿਨਾਂ ਤੇ ਪੈ ਜਾਂਦੀ, ਤੇ ਮੁੜ ਕੇ ਮੇਰੀ ਤੇ ਨੌਕਰੀ ਛੁੱਟ ਜਾਣੀ ਕਿ ਨਹੀਂ? ਮੈਨੂੰ ਪਤਾ ਵੀ ਇਹਦੇ ਸਾਹਮਣੇ ਨਿੱਕੀ ਜ਼ਬਾਨ ਇਹਦੀ ਬੜੀ ਆ।
ਇਹ ਤਾਂ ਅੱਗੇ ਹੀ ਚਾਹੁੰਦੀ ਆ ਵੀ ਉਹ ਗਾਂਹ ਜਾਵੇ, ਵਿਹੜਾ ਹੋਵੇ ਖਾਲੀ ਤੇ ਮੈਂ ਪ੍ਰਧਾਨ ਬਣਾਂ।
ਤੂੰ ਸਾਰੀਆਂ ਗੱਲਾਂ ਛੱਡ, ਤੂੰ ਕੋਈ ਰੋਟੀ ਪਾਣੀ ਖਾਧਾ ਵਾ?
ਬਣਾਉਣ ਡਈ ਆ ਰੋਟੀ, ਵੇਖ ਲੈਨੀ ਕੀ ਬਣਾਉਂਦੀ ਆ।
ਉਹ ਚੱਲ ਮੈਂ ਲਿਆਂਦੀ ਕੱਲ ਦੀ ਗੋਭੀ ਗਾਭੀ ਵੀ ਤੇ ਮਟਰ ਮੋਟਰ ਬਥੇਰੇ ਅੰਦਰ ਪਏ ਆ, ਠੀਕ ਆ? ਤੇ ਰੋਟੀ ਪਾਣੀ ਖਾ ਕੇ ਤੇ ਫੇਰ ਜਾ, ਹੁਣ ਨਾ ਬਹੁਤਾ ਸੱਦਣਾ ਤੇ ਠੰਡੀ ਹੋਰ ਮਾਰਨਾ, ਕੋਈ ਗੱਲ ਨਹੀਂ ਗੀ।
ਚੱਲ ਸੱਦਣਾ ਮੈਂ ਕੀ ਆ, ਮੈਂ ਤੇਰੇ ਨਾਲ ਵੀ ਗੱਲ ਕਰ ਹੀ ਲਵਾਂ ਮੈਂ।
ਉਹ ਚੱਲ ਕੋਈ ਨਹੀਂ, ਮੇਰੇ ਨਾਲ ਕਾਹਦੀ ਗੱਲ ਕਰਨੀ ਸੀ। ਕੀ ਦੱਸਾਂ, ਕੁੜੀ ਤੇ ਆਪਣੇ ਤੋਂ ਸੱਚੀ ਆ, ਤੇ ਜੇ ਇਹਦੇ ਹੱਥ ਵੱਸ ਹੁੰਦੀ ਨਾ, ਇਹਨੇ ਤੇ ਮਾਂ ਕਦੋਂ ਦੀ ਫੜਕਾ ਦੇਣੀ ਸਾਡੀ, ਠੀਕ ਨੀ? ਐਵੇਂ ਤੇ ਭੋਗ ਭਾਗ ਹੀ ਪੈ ਜਾਣੇ ਆ। ਤੇ ਜੇ ਨਾ ਅਸੀਂ ਇੱਥੇ ਘਰ ਹੋਈਏ ਚਾਰ ਜੀ, ਇਹਨੇ ਤੇ ਕੰਮ ਨਿਬੇੜਤਾ ਸੀ। ਕੀ ਬੰਦਾ ਕਰੇ ਯਾਰ, ਕੁੜੀ ਸੱਚੀ ਗਲ ਪੈਣ ਡਈ ਆ ਮੇਰੇ। ਚੰਗਾ ਯਾਰ, ਹੁਣ ਕੀ ਕਹਿਣਾ ਵਾ, ਹੁਣ ਰੋਟੀ ਪਾਣੀ ਖਵਾ ਲਈ, ਜਰਾ ਆਪਣੇ ਘਰ ਜਾਵੇ, ਉਹਦੇ ਘਰ ਨਾ ਕਿਤੇ ਕਪੱਤ ਪਿਆ ਹੋਵੇ ਕਿਤੇ।
ਰਮਨ ਦੇ ਕੰਮ ਵੇਖ ਲਾ ਵੀ ਤੂੰ ਕੱਲ ਦੀ ਗਈ ਆ ਤੇ ਤੂੰ ਵਾਪਸ ਆ, ਤੈਨੂੰ ਵੀ ਸਾਰਾ ਪਤਾ ਵੀ ਰੋਟੀ ਪਾਣੀ ਪਕਾਉਣਾ ਵਾ, ਧਾਰਾਂ ਧੂਰਾਂ ਕੱਢਣੀਆਂ ਵਾ, ਤੇ ਉਹ ਕਿੰਨੇ ਕੱਢਣੀਆਂ ਵਾ? ਮੈਂ ਤਾਂ ਕਦੀ ਹੱਥ ਨਹੀਂ ਲਾਇਆ। ਮੈਂ ਤਾਂ ਸੋਚਿਆ ਵੀ ਚੱਲ ਗਈ ਆ ਤੇ ਆ ਜਾਂਦੀ ਆ। ਮੇਰਾ ਤਾਂ ਇਰਾਦਾ ਵੀ ਇਹਨੂੰ ਕਵਾਂ ਵੀ ਇੱਥੇ ਚੁਬਾਰਾ ਪਾ ਲਾ ਤੇ ਉੱਤੇ ਰਹੀ ਜਾ, ਨਾਲੇ ਮਾਂ ਦੀ ਸੇਵਾ ਕਰੀ ਜਾਈਂ ਤੇ ਨਾਲੇ ਇੱਥੇ ਰਹੀ ਜਾ। ਹੈਂ, ਤੈਨੂੰ ਆਪਣੇ ਘਰ ਦਾ ਕੋਈ ਫਿਕਰ ਨਹੀਂ ਆ। ਇੱਕ ਵਾਰੀ ਡੰਗਰ ਸੁੱਕ ਗਿਆ ਤੇ ਮੁੜ ਕੇ ਲੈਣਾ ਕਿੱਥੋਂ ਵਾ? ਜਾਇਦਾਦ ਤੇ ਤੇਰੇ ਭਰਾ ਨੇ ਲੈ ਲਈ ਆ ਸਾਰੀ, ਮਾਂ ਤੇਰੀ ਨੇ ਤੇ ਉਦੋਂ ਸੋਚਿਆ ਹੀ ਨਹੀਂ ਵੀ ਮੇਰੀ ਕੁੜੀ ਵੀ ਹੈਗੀ ਆ। ਹੁਣ ਮਰਨੇ ਪਈ ਆ ਤੇ ਹੁਣ ਚੇਤਾ ਆ ਗਿਆ ਮੇਰੀ ਕੁੜੀ ਵੀ ਹੈਗੀ ਆ। ਇਦਾਂ ਕਰਦਾ ਵਾਂ, ਇਹਨੂੰ ਫੋਨ ਕਰਕੇ ਕਹਿਣਾ ਵਾਂ ਵੀ ਇਦਾਂ ਕਰ, ਜਦੋਂ ਪੇਕੇ ਜਾਣਾ ਹੁੰਦਾ ਨਾ ਤੇ ਮੱਝ ਨਾਲ ਲੈ ਜਾਇਆ ਕਰ। ਤੈਨੂੰ ਨਹੀਂ ਪਤਾ ਵੀ ਉੱਥੇ ਧਾਰ ਕੱਢਣੀ ਆ ਤੇ ਤੂੰ ਇੱਥੇ ਬੈਠੀ ਆ, ਅਸੀਂ ਰੋਟੀ ਤੋਂ ਤੰਗ ਬੈਠੇ ਆ ਹਰ ਚੀਜ਼ ਤੋਂ। ਕਰਦਾ ਇਹਨੂੰ ਮੈਂ ਫੋਨ। ਹੈਲੋ।
ਮੱਝ ਨਹੀਂ ਮਿਲੀ? ਅੱਗੇ ਤਾਂ ਤੁਹਾਡੇ ਕੋਲ ਮਿਲ ਪੈਂਦੀ ਹੁੰਦੀ ਸੀ, ਹੁਣ ਕੀ ਹੋ ਗਿਆ? ਉਹ ਚੱਲ ਕੋਈ ਗੱਲ ਨਹੀਂ, ਆ ਜਾਂਦੇ ਆਂ ਅਸੀਂ ਫਿਰ। ਉਹ ਨਹੀਂ ਨਹੀਂ, ਰਹਿਣਾ ਕਿੱਥੇ ਆ, ਤੁਰਨ ਲੱਗੀ ਆ। ਬਸ ਆ ਗਏ ਅੱਧੇ ਘੰਟੇ ਤੱਕ। ਚੰਗਾ। ਲੱਲਾ, ਉਧਰੋਂ ਵੀ ਗੁੱਸੇ ਹੋਣਾ ਵਾ। ਜੇ ਮੱਝ ਨਾ ਨਾ ਮਿਲੀ ਤੇ ਕਹਿਣਾ ਮਾਂ ਦਾ ਪਤਾ ਲੈਂਦੀ ਫਿਰਦੀ ਆ, ਡੰਗਰ ਖਰਾਬ ਕਰ ਲਿਆ। ਮੰਮੀ ਨੂੰ ਕਹਿੰਦੀ ਮੈਂ ਹੁਣ ਚੱਲਨੀ ਆ, ਰੋਟੀ ਰਾਟੀ ਨਹੀਂ ਮੈਂ ਖਾਣੀ। ਮੰਮੀ।
ਹਾਂ।
ਮੈਨੂੰ ਫੋਨ ਆਇਆ ਸੀ ਇਹਨਾਂ ਦਾ, ਤੇ ਮੱਝ ਨਹੀਂ ਮਿਲੀ ਇਹਨਾਂ ਕੋਲ।
ਲੱਲਾ।
ਤੇ ਮੈਨੂੰ ਇਹ ਆ ਵੀ ਘਰ ਗਿਆ ਨਾ ਮੇਰੇ ਗਲ ਨਾ ਪੈਣ, ਤੇ ਮੈਂ ਹੁਣ ਜਾਨੀ ਆ, ਤੁਸੀਂ ਆਪਣਾ ਧਿਆਨ ਰੱਖਿਓ।
ਅੱਗੇ ਤੇ ਚੋ ਲੈਂਦਾ ਸੀ ਮੱਝ ਉਹ।
ਆਂਦੇ ਮੇਰੇ ਕੋਲ ਮਿਲੀ ਨੀ ਗੀ, ਉਹ ਜਦੋਂ ਦੀ ਸੂਈ ਆ ਮੇਰੇ ਹੱਥ ਤੇ ਪੈ ਗਈ ਆ।
ਹੱਥ ਤੇ ਪੈ ਗਈ ਆ ਤੇ ਹੁਣ ਰੋਟੀ ਪਾਣੀ ਤੇ ਖਾ ਕੇ ਜਾਂਦੀ ਤੂੰ।
ਉਹ ਕੋਈ ਗੱਲ ਨਹੀਂ, ਝੱਟ ਚੱਲ ਜਾਣਾ ਵਾ, ਉਹ ਵੀ ਉਹਦੇ ਬਾਹਰ ਬੈਠਾ ਵਾ।
ਹਾਂ, ਭੁੱਖੀ ਜਾਏਂਗੀ, ਫਿਰ ਜਾ ਕੇ ਧੀਏ ਪਕਾਏਂਗੀ ਤੇ ਫਿਰ ਖਾਏਂਗੀ।
ਉਹ ਕੋਈ ਗੱਲ ਨਹੀਂ, ਮੈਂ ਝੱਟ ਪਕਾ ਲੈਣੀ ਆ। ਚੰਗਾ ਫਿਰ, ਤੁਸੀਂ ਆਪਣਾ ਨਾ ਧਿਆਨ ਰੱਖਿਓ ਤੇ ਜੇ ਕੋਈ ਗੱਲਬਾਤ ਕਰੂ ਤੇ ਮੈਨੂੰ ਫੋਨ ਕਰ ਦਿਓ।
ਚੰਗਾ, ਕੋਈ ਗੱਲ ਨਹੀਂ, ਕਰ ਦਾਂਗੀ।
ਆਹੋ।
ਲੈ ਭੁੱਖੀ ਚੱਲ ਚੱਲੀ ਓ। ਦੱਸ ਕਦੋਂ ਗਈ ਤੇ ਕਦੋਂ ਇਹਨੇ ਪਕਾਈਆਂ ਤੇ ਫੇਰ ਇਹਨੇ ਖਾਧੀ। ਤੂੰ ਫੁਲਕੇ ਦੋ ਖਾ ਹੀ ਜਾ, ਕੀ ਹੁਣ ਫਰਕ ਪੈ ਜਾਣਾ ਸੀ ਅੱਧੇ ਘੰਟੇ ਦਾ। ਕਾਹਲੀ ਪੈ ਗਈ, ਉਹਨੇ ਵੀ ਕੀ ਪਤਾ ਕੀ ਗੱਲਾਂ ਕੀਤੀਆਂ ਹੋਣੀਆਂ ਫੋਨ 'ਚ।